ਧੰਨ ਵਾਹਿਗੁਰੂ ਸਾਹਿਬ ਜੀਓ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ। ਮੋਖੀ ਊਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਸਤਿਗੁਰ ਬਾਣੀ ਪੁਰਖ ਪੁਰਖੋਤਮ, ਬਾਣੀ ਸਿਉ ਚਿਤ ਲਾਵੈ ਗੋ। gurbani ਸੁਨਤ ਮੇਰਾ ਮਨ ਦਰਵਿਆ, ਮਨ ਭੀਨਾ ਨਿਜ ਘਰ ਆਵੈ ਗੋ। ਹਉ ਨਾ ਛੋਡੋ ਕੰਤ ਪਾਸਰਾ, ਸਦਾ ਰੰਗੀਲਾ ਲਾਲ ਪਿਆਰਾ। ਇਹ ਮਹਿੰਜਾ ਆਸਰਾ। ਸਦਾ ਰੰਗੀਲਾ ਲਾਲ ਪਿਆਰਾ, ਇਹ ਮਹਿੰਜਾ ਆਸਰਾ। ਪਰਮ ਸਨਮਾਨਯੋਗ ਦੀਨ ਦੁਨੀ ਦੇ ਮਾਲਕ ਗਰੀਬ ਨਵਾਜ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਸਤ ਸੰਗਤ ਦਾ ਇਹ ਉੱਤਮ ਸਮਾਂ ਆਪਾਂ ਸਭਨਾਂ ਨੂੰ ਬਖਸ਼ਿਸ਼ ਰੂਪ ਵਿੱਚ ਪ੍ਰਾਪਤ ਹੋਇਆ ਹੈ। ਬੜੇ ਪ੍ਰੇਮ ਨਾਲ ਆਪ ਜੀ ਨੇ ਸਤਿਗੁਰੂ ਦੀ ਬਾਣੀ ਦੇ ਪਾਠ ਅਤੇ ਕੀਰਤਨ ਦਾ ਲਾਹਾ ਪ੍ਰਾਪਤ ਕੀਤਾ ਹੈ। ਉਪਰੰਤ ਜੋ ਸਾਡੇ ਸਮਾਜ, ਸਾਡੀ ਕੌਮ ਦੇ ਨਾਲ ਜੁੜੇ ਹੋਏ ਵਿਚਾਰ ਹਨ, ਸਾਡੀ ਅਗਲੇਰੀ ਪੀੜ੍ਹੀ, ਸਾਡੇ ਬੱਚੇ ਇਸ ਸਬੰਧ ਵਿੱਚ ਆਪ ਜੀ ਨੇ ਛੋਟੇ ਜਿਹੇ ਬੱਚੇ ਪਾਸੋਂ ਅਤੇ ਹੋਰ ਸ਼ਖਸੀਅਤਾਂ ਪਾਸੋਂ ਵਿਚਾਰ ਸਰਵਣ ਕੀਤੇ ਨੇ। ਸੋ ਆਓ ਆਪਾਂ ਸਤਿਗੁਰੂ ਦੀ ਪਾਵਨ ਬਾਣੀ ਦੀ ਵਿਚਾਰ ਨਾਲ ਸਾਂਝ ਬਣਾਉਣ ਦਾ ਯਤਨ ਕਰੀਏ। ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਮੁਬਾਰਕ ਫਤਿਹ ਬੁਲੰਦ ਆਵਾਜ਼ ਵਿੱਚ ਸਾਂਝੀ ਕਰੀਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਲਈ ਇਸ ਸੰਸਾਰ ਦੇ ਅੰਦਰ ਸਭ ਤੋਂ ਪ੍ਰਥਮ, ਸਭ ਤੋਂ ਉੱਤਮ ਦਰਜਾ ਹੈ ਸਤਿਗੁਰੂ ਦੀ ਪਾਵਨ ਬਾਣੀ ਦਾ। ਮੈਂ gurbani ਆਧਾਰ ਹੈ, gurbani ਲਾਗ ਰਹਾਉ। ਸਿੱਖ ਦੀ ਸੁਰਤ ਵਿੱਚ ਵੀ gurbani ਦਾ ਦਰਜਾ ਪ੍ਰਥਮ ਹੈ ਤੇ ਸਿੱਖਾਂ ਦੇ ਆਪਣੇ ਕੌਮੀ ਅਦਾਰਿਆਂ ਵਿੱਚ ਵੀ, ਸਾਡੇ ਸਮਾਜ ਵਿੱਚ ਵੀ gurbani ਦਾ ਦਰਜਾ ਪ੍ਰਥਮ ਹੈ। ਇਸ ਦਾ ਭਾਵ ਇਹ ਹੈ, ਪੰਚਾਂ ਕਾ ਗੁਰ ਏਕ ਧਿਆਨ, ਕਿ ਸਿੱਖ ਦੀ ਸੁਰਤ ਦਾ ਕੇਂਦਰ ਬਿੰਦੂ ਸ਼ਬਦ ਹੈ। ਸਿੱਖ ਕਿਸੇ ਸ਼ਖਸੀਅਤ ਨਾਲ ਨਹੀਂ ਜੁੜਦਾ, ਕਿਸੇ ਕਰਮਕਾਂਡ ਨਾਲ ਨਹੀਂ ਜੁੜਦਾ। ਸਿੱਖ ਇੱਕ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਤੋਂ ਬਿਨਾਂ, ਸ਼ਬਦ ਦੇ ਪਰਚੇ ਤੋਂ ਬਿਨਾਂ ਕਿਸੇ ਹੋਰ ਚੀਜ਼ ਵਿੱਚ ਆਪਣੇ ਚਿੱਤ ਨੂੰ ਨਹੀਂ ਜੋੜਦਾ। ਸਵਾਲ ਇਹ ਹੈ ਕਿ gurbani ਦਾ ਦਰਜਾ ਇੰਨਾ ਪ੍ਰਥਮ ਤੇ ਉੱਚਾ ਕਿਵੇਂ ਹੈ? ਸਿੱਖ ਦਾ ਵਿਸ਼ਵਾਸ ਹੈ ਔਰ ਖੁਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਵਿੱਚ ਇਸ ਵਿਚਾਰ ਦੀ ਪ੍ਰੋੜਤਾ ਹੈ ਕਿ gurbani ਸਤਿਗੁਰਾਂ ਦਾ ਆਤਮਿਕ ਜੀਵਨ ਹੈ। ਜਿਹਾ ਡਿਠਾ ਮੈਂ ਤੇਹੋ ਕਹਿਆ, ਤਿਸ ਰਸ ਆਇਆ ਜਿਨ ਭੇਦ ਲਹਿਆ। ਹਉ ਆਪੋ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਓ ਜੀਉ। gurbani ਰਚਣ ਵਾਲੇ ਮਹਾਂਪੁਰਖਾਂ ਨੇ ਆਪਣੀ ਸ਼ੁੱਧ ਆਤਮਾ ਦੇ ਵਿੱਚੋਂ, ਪਵਿੱਤਰ ਮਨ ਦੇ ਵਿੱਚੋਂ, ਉਜਲੀ ਸੁਰਤ ਦੇ ਵਿੱਚੋਂ ਜੋ ਸੰਸਾਰ ਦੇ ਭਲੇ ਲਈ ਬਚਨ ਆਖੇ ਹਨ, ਉਹ ਵਾਹਿਗੁਰੂ ਦੀ ਇਬਾਦਤ ਤੇ ਵਾਹਿਗੁਰੂ ਦੀ ਭੈ ਭਾਵਨੀ ਦੇ ਬੋਲ ਜਦੋਂ ਉਹਨਾਂ ਨੇ ਅੱਖਰਾਂ ਦਾ ਪਹਿਰਾਵਾ ਪਹਿਨਿਆ ਤਾਂ ਉਹ ਬਾਣੀ ਦੇ ਰੂਪ ਵਿੱਚ ਸਾਡੇ ਸਾਹਮਣੇ ਆਏ। ਬਾਣੀ ਉਚਰੈ ਸਾਧ ਜਨ, ਅਮਿਓ ਚੱਲੈ ਝਰਨੇ। ਹਾਲਾਂਕਿ ਅਸੀਂ ਇਸ ਪੰਕਤੀ ਨੂੰ ਪ੍ਰਚਾਰਕਾਂ ਤੇ ਹੀ ਢੁਕਾਉਂਦੇ ਰਹੇ ਵੀ ਇਹ ਜਿਹੜੀ ਬਾਣੀ ਉਚਾਰਦੇ ਨੇ ਇਹ ਅੰਮ੍ਰਿਤ ਦੇ ਝਰਨੇ ਹਨ।
ਐਸਾ ਨਹੀਂ ਹੈ। ਕਿਹੜੇ ਸਾਧ ਜਨ ਬਾਣੀ ਉਚਾਰਦੇ ਨੇ? ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਅੰਮ੍ਰਿਤ ਦਾ ਚਸ਼ਮਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ। ਆਪਾਂ ਉਹਨੂੰ ਆਪਣੀ ਆਪਣੀ ਮਤ ਬੁੱਧ ਦੇ ਚੌਖਟੇ ਵਿੱਚ ਰੱਖ ਕੇ ਐਕਸਪਲੇਨ ਕਰਦੇ ਹਾਂ, ਉਸ ਦੀ ਵਿਚਾਰ ਕਰਦੇ ਹਾਂ। ਸਾਡੇ ਕਥਨ ਵਿੱਚ ਊਣਤਾਈਆਂ ਹੋ ਸਕਦੀਆਂ ਹਨ, ਕਿਉਂਕਿ ਸਾਡਾ ਦਾਇਰਾ ਕਬੀਰ ਜੀ ਵਰਗਾ ਨਹੀਂ ਹੈ, ਭਗਤ ਰਵਿਦਾਸ ਜੀ ਵਰਗਾ ਨਹੀਂ ਹੈ, ਗੁਰੂ ਨਾਨਕ ਸਾਹਿਬ ਜੀ ਵਰਗਾ ਨਹੀਂ ਹੈ। ਪਰ ਜਿਨ੍ਹਾਂ ਨੇ ਰਸਤਾ ਤਿਆਰ ਕੀਤਾ ਹੈ, ਜਿਨ੍ਹਾਂ ਨੇ ਇਹ ਬਾਣੀ ਉਚਾਰਨ ਕੀਤੀ ਹੈ, ਉਹ ਮੁਕੰਮਲ ਹਨ। ਇਸ ਕਰਕੇ ਉਹਨਾਂ ਦੀ ਬਾਣੀ ਅੰਮ੍ਰਿਤ ਹੈ ਤੇ ਉਚਾਰਨ ਵਾਲੇ ਉਹੀ ਸਾਧ ਪੁਰਖ ਹਨ। ਆਪਾਂ ਤੇ ਦੌੜ ਵਿੱਚ ਹਾਂ, ਸਫ਼ਰ ਵਿੱਚ ਹਾਂ। ਗਰੀਬ ਨਵਾਜ ਸਤਿਗੁਰੂ ਮਹਾਰਾਜ ਨੇ ਇਸ ਕਰਕੇ ਬਾਣੀ ਨੂੰ ਪ੍ਰਥਮ ਦਰਜਾ ਦਿੱਤਾ ਕਿ ਗੁਰੂ ਤੱਕ ਪਹੁੰਚਣ ਦਾ ਇੱਕੋ ਹੀ ਰਸਤਾ ਹੈ, ਉਹ ਸਤਿਗੁਰੂ ਦੇ ਸ਼ਬਦ ਦੀ ਕਮਾਈ, ਗੁਰੂ ਉਪਦੇਸ਼ ਦੀ ਵਿਚਾਰ। ਸਤਿਗੁਰੂ ਦੇ ਉਪਦੇਸ਼ ਮੁਤਾਬਕ ਆਪਣੀ ਸੁਰਤ ਨੂੰ, ਆਪਣੇ ਮਨ ਨੂੰ ਘੜ ਲੈਣਾ। ਹੁਣ ਸਿੱਖਾਂ ਦੇ ਅੰਦਰ ਇੱਕ ਦੂਜਾ ਦਰਜਾ ਵੀ ਹੈ, ਉਹ ਹੈ ਤਾਰੀਖ ਦਾ। ਪਰਸਨੈਲਿਟੀ ਦਾ ਦਰਜਾ ਦੂਜਾ ਹੈ, ਸ਼ਬਦ ਦਾ ਦਰਜਾ ਪਹਿਲਾ ਹੈ। ਚੇਤੇ ਵਿੱਚ ਰੱਖਿਓ। ਕਈ ਮਜ਼ਹਬ ਉਹਨਾਂ ਦੇ ਵਿੱਚ ਪਰਸਨੈਲਿਟੀ ਦਾ ਦਰਜਾ ਪਹਿਲਾ ਹੈ ਤੇ ਸ਼ਬਦ ਦਾ ਦਰਜਾ ਦੂਜਾ ਹੈ। ਇਸ ਕਰਕੇ ਸ਼ਬਦ ਨੂੰ ਤੋਲਣ ਤੋਂ ਪਹਿਲਾਂ ਤੁਹਾਨੂੰ ਪਰਸਨੈਲਿਟੀ ਤੋਲਣੀ ਪਏਗੀ। ਕਿਸੇ ਵੀ ਪਰਸਨੈਲਿਟੀ ਨੂੰ ਜੱਜ ਕਰਨ ਵਾਸਤੇ ਹਰ ਸਮਾਜ ਦੇ ਆਪਣੇ ਆਪਣੇ ਦਾਇਰੇ ਹੁੰਦੇ ਨੇ, ਹਰ ਇੱਕ ਦਾ ਆਪਣਾ ਪੈਮਾਨਾ ਹੈ। ਗੁਰੂ ਸਾਹਿਬ ਨੇ ਸਾਨੂੰ ਕੀ ਆਖਿਆ ਵੀ ਭਾਵੇਂ ਤੇਰਾ ਕਿਸੇ ਨਾਲ ਪਰਸਨੈਲਿਟੀ ਕਲੈਸ਼ ਹੋਵੇ, ਜਦੋਂ ਗੱਲ ਸ਼ਬਦ ਦੀ ਹੋਵੇ, ਜਦੋਂ ਸਤਿਗੁਰੂ ਦੇ ਉਪਦੇਸ਼ ਦੀ ਹੋਵੇ, ਉਦੋਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਜਾਣਾ ਹੈ। ਇਸ ਕਰਕੇ ਦੂਜਾ ਦਰਜਾ ਸਾਡੇ ਵਿੱਚ ਪਰਸਨੈਲਿਟੀ ਦਾ ਹੈ, ਪਹਿਲਾ ਦਰਜਾ ਸ਼ਬਦ ਹੈ। ਅਸੀਂ ਭਾਈ ਮਨੀ ਸਿੰਘ ਜੀ ਦੀ ਰਿਸਪੈਕਟ ਕਿਉਂ ਕਰਦੇ ਹਾਂ? ਕਿਉਂਕਿ ਉਹ ਸ਼ਬਦ ਦੇ ਰਾਹ ਉੱਤੇ ਚੱਲੇ ਤੇ ਉਹਨਾਂ ਸਿੱਖੀ ਕਮਾਈ। ਅਸੀਂ ਭਾਈ ਗੁਰਦਾਸ ਜੀ ਦਾ ਸਤਿਕਾਰ ਉਹਨਾਂ ਦਾ ਨਾਂ ਭਾਈ ਗੁਰਦਾਸ ਹੋਣ ਕਰਕੇ ਨਹੀਂ ਕਰਦੇ। ਅਸੀਂ ਉਹਨਾਂ ਦਾ ਸਤਿਕਾਰ ਕਿਉਂ ਇੰਨਾ ਕਰਦੇ ਹਾਂ? ਕਿਉਂਕਿ ਉਹਨਾਂ ਸਤਿਗੁਰੂ ਦੇ ਸ਼ਬਦ ਨੂੰ ਕਮਾਇਆ, ਉਹਨਾਂ ਗੁਰੂ ਦੀ ਸਿੱਖੀ ਕਮਾਈ। ਆਪਾਂ ਬਾਬਾ ਬੁੱਢਾ ਜੀ ਦਾ ਸਤਿਕਾਰ ਕਿਉਂ ਕਰਦੇ ਹਾਂ? ਕਿਉਂਕਿ ਉਹਨਾਂ ਸਤਿਗੁਰੂ ਦੇ ਸ਼ਬਦ ਔਰ ਸਿੱਖੀ ਨੂੰ ਕਮਾਇਆ। ਉਸ ਕਮਾਈ ਕਰਕੇ ਉਹਨਾਂ ਦਾ ਨਾਮ ਤੇ ਉਹਨਾਂ ਦੀ ਪਰਸਨੈਲਿਟੀ ਨੂੰ ਰਿਸਪੈਕਟ ਤੇ ਸਤਿਕਾਰ ਆਪਾਂ ਦਿੰਦੇ ਹਾਂ, ਵਰਨਾ ਉਹਨਾਂ ਦੇ ਨਾਮ ਕਰਕੇ ਨਹੀਂ ਦਿੰਦੇ। ਦੁਨੀਆ 'ਚ ਹੋਰ ਵੀ ਬੜੇ ਲੋਕ ਹੋਣਗੇ ਜਿਨ੍ਹਾਂ ਨੇ ਆਪਣਾ ਨਾਮ ਮਨੀ ਰੱਖਿਆ ਹੋਏਗਾ, ਮਨੀ ਸਿੰਘ ਰੱਖਿਆ ਹੋਏਗਾ, ਤਾਰਾ ਸਿੰਘ ਰੱਖਿਆ ਹੋਏਗਾ, ਬੜੇ ਲੋਕਾਂ ਨੇ ਨਾਂ ਰੱਖੇ ਨੇ। ਕਿਸੇ ਨੂੰ ਉਹਨਾਂ ਦੇ ਨਾਂ ਕਰਕੇ ਸਤਿਕਾਰ ਆਪਾਂ ਦਿੱਤਾ?
ਇਹਦਾ ਭਾਵ ਹੈ ਕਿ ਉਹ ਸ਼ਖਸੀਅਤ ਜਿਹੜੀ ਗੁਰੂ ਸ਼ਬਦ ਮੁਤਾਬਕ ਢਲ ਜਾਂਦੀ ਔਰ ਸ਼ਬਦ ਵਿੱਚੋਂ ਜਿਹੜਾ ਕਰੈਕਟਰ ਡਿਵੈਲਪ ਹੁੰਦਾ ਹੈ, ਉਹਨੂੰ ਅਸੀਂ ਗੁਰੂ ਦਾ ਜਾਣ ਕੇ ਉਹਦੀ ਰਿਸਪੈਕਟ ਤੇ ਉਹਦਾ ਸਤਿਕਾਰ ਔਰ ਉਹਦਾ ਆਦਰ ਕਰਦੇ ਹਾਂ। ਫਿਰ ਵੀ ਅਸੀਂ ਉਹਨਾਂ ਨੂੰ ਸ਼ਬਦ ਵਾਲਾ ਰੁਤਬਾ ਨਹੀਂ ਦਿੰਦੇ। ਗੁਰੂ ਦਾ ਰੁਤਬਾ ਗੁਰੂ ਦਾ ਹੈ, ਸਿੱਖ ਦਾ ਰੁਤਬਾ ਸਿੱਖ ਦਾ ਹੈ। ਰਾਹ ਭਾਵੇਂ ਮੰਜ਼ਲ ਨਾਲ ਜੁੜਿਆ ਹੁੰਦਾ ਹੈ, ਪਰ ਮੰਜ਼ਲ ਤੇ ਰਾਹ ਇੱਕ ਹੋ ਕੇ ਵੀ ਦੂਜੇ ਨਾਲੋਂ ਥੋੜ੍ਹਾ ਥੋੜ੍ਹਾ ਵਖਰੇਵਾਂ ਰੱਖਦੇ ਨੇ। ਰਾਹ ਮੰਜ਼ਲ ਤੱਕ ਲੈ ਕੇ ਜਾਂਦਾ, ਪਰ ਰਸਤਾ ਮੰਜ਼ਲ ਨਹੀਂ ਹੁੰਦਾ। ਪੌੜੀ ਸਾਨੂੰ ਛੱਤ ਤੇ ਲੈ ਕੇ ਜਾਂਦੀ ਏ, ਪਰ ਪੌੜੀ ਛੱਤ ਨਹੀਂ ਹੁੰਦੀ ਵੀ ਤੁਸੀਂ ਪੌੜੀ ਦੇ ਡੰਡੇ ਤੇ ਬਹਿ ਜਾਓ ਤੇ ਆਖੋ ਮੈਂ ਛੱਤ ਤੇ ਪਹੁੰਚ ਗਿਆ। ਇਸ ਵਾਸਤੇ ਇਸ ਫਰਕ ਨੂੰ ਜੇ ਅਸੀਂ ਸਮਝ ਲਈਏ ਤੇ ਸਾਡੀਆਂ ਬਹੁਤ ਸਾਰੀਆਂ ਕੌਮੀ ਮੁਸ਼ਕਲਾਂ ਦਾ ਹੱਲ ਹੋ ਸਕਦਾ। ਤੀਜੀ ਬਾਤ ਹੈ ਇਤਿਹਾਸ। ਇਤਿਹਾਸ ਉਹਨਾਂ ਪਰਸਨੈਲਿਟੀਆਂ ਦਾ, ਉਹਨਾਂ ਸ਼ਖਸੀਅਤਾਂ ਦਾ ਜਿਨ੍ਹਾਂ ਨੇ ਗੁਰੂ ਸ਼ਬਦ ਨੂੰ ਕਮਾਇਆ ਹੈ, ਗੁਰੂ ਦੀ ਸਿੱਖਿਆ ਨੂੰ ਜੀਵਿਆ ਹੈ, ਗੁਰੂ ਦੇ ਰਾਹ ਤੇ ਚੱਲੇ ਹਨ, ਗੁਰੂ ਦੀ ਮੱਤ ਨੂੰ ਅਡਾਪਟ ਕੀਤਾ ਹੈ, ਆਪਣੀ ਕਰਨੀ ਨੂੰ ਗੁਰੂ ਮੁਤਾਬਕ ਕਰ ਲਿਆ। ਉਹਨਾਂ ਨੇ ਜੀਵਨ ਵਿੱਚ ਜੋ ਵਿਹਾਰ ਕੀਤਾ ਉਹ ਸਾਡਾ ਇਤਿਹਾਸ ਬਣਿਆ, ਉਹ ਸਾਡਾ ਇਤਿਹਾਸ ਹੈ, ਉਹਦੇ ਉੱਤੇ ਅਸੀਂ ਮਾਣ ਕਰਦੇ ਹਾਂ। ਕਿਉਂਕਿ ਜਿਸ ਦੇ ਅੰਦਰ ਗੁਰੂ ਹੈ ਉਹ ਸਾਰੇ ਕਰਮ ਵੀ ਗੁਰੂ ਨੂੰ ਸਮਰਪਿਤ ਕਰੇ, ਉਸ ਦਾ ਸਮੁੱਚਾ ਜੀਵਨ ਗੁਰੂ ਦੇ ਅਕੋਰਡਿੰਗ ਹੋਏ। ਸੋ ਉਹ ਜਿਵੇਂ ਜੀਂਦਾ ਹੈ ਉਹਦਾ ਸਾਰੇ ਦਾ ਸਾਰਾ ਉਹ ਜੀਵਨ ਜਿਹੜਾ ਉਹ ਸਾਡੀ ਵਿਰਾਸਤ ਹੁੰਦਾ ਹੈ, ਸਾਡਾ ਇਤਿਹਾਸ ਹੁੰਦਾ ਹੈ। ਅਸੀਂ ਉਹਦੀ ਪਰਸਨੈਲਿਟੀ ਜਿੰਨਾ ਹੀ ਪਿਆਰ ਉਹਦੇ ਇਤਿਹਾਸ ਨੂੰ ਕਰਦੇ ਹਾਂ। ਤਾਂ ਅਸੀਂ ਭਾਈ ਮਨੀ ਸਿੰਘ ਜੀ ਨੂੰ ਇਤਿਹਾਸ ਕਰਕੇ ਜਾਣਦੇ ਹਾਂ, ਅਸੀਂ ਭਾਈ ਤਾਰੂ ਸਿੰਘ ਜੀ ਨੂੰ ਉਹਨਾਂ ਦੀ ਕਰਨੀ ਜੋ ਇਤਿਹਾਸ ਵਿੱਚ ਦਰਜ ਹੈ ਉੱਥੋਂ ਪੜ੍ਹ ਕੇ ਜਾਣਦੇ ਹਾਂ ਵੀ ਭਾਈ ਸਾਹਿਬ ਜੀ ਇਹੋ ਜਿਹੇ ਸਨ, ਭਾਈ ਗੁਰਦਾਸ ਜੀ ਇਹੋ ਜਿਹੇ ਸਨ, ਭਾਈ ਮੰਝ ਜੀ ਇਹੋ ਜਿਹੇ ਸਨ, ਜਿੰਨੇ ਵੀ ਗੁਰਸਿੱਖਾਂ ਦੇ ਨਾਂ ਆਪਾਂ ਲਏ। ਤੋ ਇਹ ਸਟੈਪ ਨੇ। ਜਦੋਂ ਅਸੀਂ ਇਹਨਾਂ ਨੂੰ ਲੜੀਵਾਰ ਇੱਕ ਲੜੀ ਵਿੱਚ ਪਰੋਣ ਜੋਗਰੇ ਹੋ ਗਏ, ਜਦੋਂ ਅਸੀਂ ਇਹਨਾਂ ਦਾ ਰੁਤਬਾ ਸਮਝ ਲਿਆ ਵੀ ਸਾਡੇ ਵਿੱਚ gurbani ਦਾ ਰੁਤਬਾ ਕੀ ਹੈ, gurbani ਦੇ ਅਕੋਰਡਿੰਗ ਚੱਲਣ ਵਾਲੀਆਂ ਸ਼ਖਸੀਅਤਾਂ ਦਾ ਰੁਤਬਾ ਕੀ ਹੈ, ਫਿਰ ਉਹਨਾਂ ਦੁਆਰਾ ਜੀਵੇ ਜੀਵਨ ਇਤਿਹਾਸ ਦਾ ਰੁਤਬਾ ਕੀ ਹੈ, ਕਿਸੇ ਕਿਸਮ ਦੀ ਉਲਝਣ ਰਹੇਗੀ ਨਹੀਂ, ਕੋਈ ਕਨਫਿਊਜ਼ਨ ਹੀ ਨਹੀਂ, ਬੜਾ ਸੌਖਾ ਮਾਰਗ ਹੈ। ਤੋ ਇਹ ਤਿੰਨੇ ਹੀ ਸਾਡੇ ਲਈ ਪ੍ਰੇਰਣਾ ਸਰੋਤ ਹੁੰਦੇ ਨੇ, gurbani, ਮਹਾਨ ਗੁਰਸਿੱਖ, ਮਹਾਨ ਲੋਕ, ਔਰ ਤੀਜੀ ਚੀਜ਼ ਉਹਨਾਂ ਦਾ ਜੀਵਨ ਇਤਿਹਾਸ ਬਿਰਤਾਂਤ। ਇਹ ਸਾਡੇ ਲਈ ਤਿੰਨੇ ਹੀ ਬੜਾ ਅਹਿਮ ਰੁਤਬਾ ਰੱਖਦੇ ਨੇ। gurbani ਕੁਦਰਤ ਦਾ ਕਾਦਰ ਦਾ ਪਰਮ ਸੱਚ ਹੈ। ਇਤਿਹਾਸ ਉਹਨਾਂ ਨੂੰ ਜੀਣ ਵਾਲਿਆਂ ਦੇ ਵਿੱਚੋਂ ਜੋ ਪ੍ਰਗਟ ਹੋਇਆ ਹੈ ਉਹ ਚੀਜ਼ ਹੈ। ਇੱਕ ਹੋਰ ਬੇਨਤੀ ਕਰਦੇ ਹਾਂ, ਇਤਿਹਾਸ ਲਿਖਣ ਵਿੱਚ ਕੋਈ ਮਨੁੱਖ ਗਲਤੀ ਕਰ ਸਕਦਾ ਹੈ। ਬੜੇ ਚਿਰ ਦੀ ਬਾਤ ਹੈ, ਇੱਕ ਸੱਜਣ ਨੇ ਪ੍ਰਸ਼ਨ ਕੀਤਾ ਸੀ ਜੀ ਗੁਰੂ ਨਾਨਕ ਸਾਹਿਬ ਦੇ ਇਤਿਹਾਸ ਤੇ ਤਾਂ ਪਤਾ ਨਹੀਂ ਹਜ਼ਾਰਾਂ ਹੀ ਲੋਕਾਂ ਨੇ ਆਪਣੀ ਕਲਮ ਨਾਲ ਸੇਵਾ ਕੀਤੀ ਹੈ, ਅਸੀਂ ਕਿਹਨੂੰ ਪੜ੍ਹੀਏ? ਸਾਡੇ ਸਾਹਮਣੇ ਸਵਾਲ ਹੈ, ਕਿਹਨੂੰ ਪੜ੍ਹੀਏ? ਗੁਰੂ ਗੋਬਿੰਦ ਸਿੰਘ ਸਾਹਿਬ ਦਾ ਜੀਵਨ ਪੜ੍ਹਨਾ ਹੋਵੇ ਤੇ ਕਿਹਦਾ ਪੜ੍ਹੀਏ? ਕਿਸੇ ਇੱਕ ਦਾ ਲਿਖਿਆ ਹੋਵੇ ਤਾਂ ਪੜ੍ਹੀਏ, ਪਰ ਇੰਨੇ ਲਿਖੇ ਨੇ, ਕੋਈ ਕੁਝ ਲਿਖਦਾ ਜੀ, ਕੋਈ ਕੁਝ ਲਿਖਦਾ ਜੀ। ਹੁਣ ਇਹ ਕਨਫਿਊਜ਼ਨ ਜਦੋਂ ਸਾਡੇ ਸਾਹਮਣੇ ਆਉਂਦੀ, ਜਾਂ ਆਪਾਂ ਕਈ ਵਾਰ ਕਹਿੰਦੇ ਨਾ ਵੀ ਆਹ ਪ੍ਰਚਾਰਕ ਨੇ ਆਹ ਸੁਣਾਈ, ਦੂਜੇ ਨੇ ਆਹ ਸੁਣਾਈ, ਤੀਜੇ ਨੇ ਉਹ, ਅਸੀਂ ਕਿਹਦੀ ਮੰਨੀਏ? ਨਹੀਂ, ਪ੍ਰਚਾਰਕ ਦੀ ਥੋੜ੍ਹਾ ਮੰਨਣੀ ਹੈ। ਵਾਹਿਗੁਰੂ ਨੇ ਸਾਨੂੰ ਕੰਨ ਦਿੱਤੇ ਨੇ ਸੁਣਨ ਵਾਸਤੇ ਤੇ ਬੁੱਧੀ ਦਿੱਤੀ ਹੈ ਵਿਚਾਰ ਕਰਨ ਵਾਸਤੇ। ਜਿਵੇਂ ਚਾਹ ਪੁਣਦੇ ਹੋ ਨਾ, ਚਾਹ ਪੂਣੀ ਰੱਖ ਕੇ ਵਿਚਾਰ ਨੂੰ ਸੁਣੋ, ਵਿਚਾਰ ਨੂੰ ਪੜ੍ਹੋ, ਗੁਰੂ ਦੀ ਬਾਣੀ ਤੇ ਟੇਕ ਰੱਖ ਕੇ ਉਹਨੂੰ ਪੁਣ ਲਓ, ਨਿਤਾਰਾ ਹੋ ਜਾਏਗਾ। ਸਤਿਗੁਰੂ ਮਹਾਰਾਜ ਦੀ ਸ਼ਾਨ ਜਾਂ ਸਾਡੇ ਮਹਾਨ ਪੁਰਖਿਆਂ ਦੀ ਜਿਹੜੀ ਗੱਲ ਸ਼ਾਨ ਵਿੱਚ ਸਹੀ ਹੈ, ਉਹਨਾਂ ਦੇ ਅਦਬ ਵਿੱਚ ਸਹੀ ਹੈ, ਉਹਨੂੰ ਮੰਨ ਲਓ। ਜਿਹੜੀ ਗੁਸਤਾਖੀ ਤੇ ਬੇਅਦਬੀ ਭਰੀ ਹੈ, ਜਿਹੜੀ ਲੱਗਦਾ ਵੀ ਊਣੀ ਹੈ, ਉਹਨਾਂ ਦੀ ਸ਼ਾਨ ਦੇ ਵਿਰੁੱਧ ਜਾਂਦੀ, ਉਹਨੂੰ ਛੱਡ ਦਿਓ। ਫੋਕ ਨੂੰ ਤਿਆਗ ਦੇਣਾ ਹੈ, ਗੁਣ ਨੂੰ ਗ੍ਰਹਿਣ ਕਰ ਲੈਣਾ। ਤਾਂ ਅਸੀਂ ਇੱਕ ਵਾਰ ਆਪਣੇ ਉਸਤਾਦ ਜੀ ਨੂੰ ਇਹ ਗੱਲ ਪੁੱਛੀ ਸੀ ਵੀ ਉਹਨਾਂ ਸਾਨੂੰ ਬੜੀ ਕਮਾਲ ਦੀ ਗੱਲ ਕਹੀ। ਕਹਿੰਦੇ ਇੱਕ ਬੰਦਾ ਡੂੰਘੇ ਟੋਏ ਵਿੱਚ ਖੜ੍ਹਾ ਹੈ, ਉਹ ਮੁਕੰਮਲ ਰੂਪ ਉਹ ਇਹ ਤਾਂ ਦੱਸ ਸਕਦਾ ਵੀ ਖੂਹ ਚੋਂ ਜਿੰਨੀ ਕੁ ਉਹਨੂੰ ਬਿਲਡਿੰਗ ਦੀਂਹਦੀ ਹੈ ਨਾ, ਉਹ ਦੱਸਦਾ ਵੀ ਆਹ ਬਿਲਡਿੰਗ ਭਾਈ ਬੜੀ ਉੱਚੀ ਹੈ। ਜਿੱਥੋਂ ਤੱਕ ਉਹਦੀ ਨਜ਼ਰ ਜਾਂਦੀ ਉਹ ਦੌੜਾਉਂਦਾ ਤੇ ਉਹ ਕਹਿੰਦਾ ਵੀ ਇੰਨੀ ਉੱਚੀ ਹੈ। ਕਿਸੇ ਨੂੰ 4 ਮੰਜ਼ਲਾਂ ਨਜ਼ਰ ਆਈਆਂ, ਕਿਸੇ ਨੂੰ 6 ਆਈਆਂ, ਕਿਸੇ ਨੂੰ 10 ਆਈਆਂ। ਉਹ ਬਿਲਡਿੰਗ ਦੀ ਛੱਤ ਉੱਤੇ ਕੀ ਪਿਆ ਹੈ ਉਹ ਨੀਵੀਂ ਥਾਂ ਤੇ ਖੜ੍ਹਾ ਬੰਦਾ ਦੱਸ ਨਹੀਂ ਸਕਦਾ। ਇਸ ਉਦਾਹਰਣ ਨਾਲ ਉਹਨਾਂ ਨੇ ਗੱਲ ਸਮਝਾਈ, ਕਹਿੰਦੇ ਗੁਰੂ ਮਹਾਰਾਜ ਬੜੇ ਉੱਚੇ ਨੇ, ਸਾਡੇ ਵਿੱਚੋਂ ਕੋਈ 4 ਮੰਜ਼ਲਾਂ ਤੱਕ ਨਜ਼ਰ ਖੜਦਾ ਹੈ, ਕੋਈ 6 ਮੰਜ਼ਲਾਂ ਤੱਕ ਖੜਦਾ ਹੈ, ਪੂਰਨ ਉਚਾਈ ਤੇ ਗੁਰੂ ਆਪ ਹੀ ਜਾਣਦਾ। ਅਸੀਂ ਜਦੋਂ ਆਪਣੀ ਜ਼ਬਾਨ ਤੋਂ ਗੁਰੂ ਬਾਰੇ ਗੱਲ ਕਰਦੇ ਹਾਂ ਜਾਂ ਕੋਈ ਕਲਮ ਲੈ ਕੇ ਗੁਰੂ ਬਾਰੇ ਲਿਖਦਾ ਹੈ, ਕੋਈ ਵਿਚਾਰ ਦਿੰਦਾ ਹੈ, ਕੋਈ ਆਪਣੇ ਮਨ ਦਾ ਵਲਵਲਾ ਜ਼ਾਹਰ ਕਰਦਾ ਹੈ, ਉਹਨੂੰ ਸੁਣੋ ਤੇ ਫਿਰ ਅੰਦਾਜ਼ਾ ਲਾਓ ਵੀ ਇਹ ਜਿੰਨਾ ਜਾਣਦਾ ਓਨਾ ਕਹਿ ਦਿੰਦਾ। ਇਹਦੇ ਵਿੱਚ ਇਹਦਾ ਕੀ ਕਸੂਰ ਹੈ? ਜਿੰਨੀ ਇਹਦੀ ਸਮਰੱਥਾ ਇਹਨੇ ਕੱਥ ਲਿਆ। ਕੋਈ ਇਹਦੋਂ ਵੱਡੀ ਸਮਰੱਥਾ ਵਾਲਾ ਆਏਗਾ ਵੱਧ ਦੱਸਦਾ ਹੈਗਾ, ਕੋਈ ਇਹਦੋਂ ਜ਼ਿਆਦਾ ਜਾਣੇਗਾ ਉਹ ਵੱਧ ਦੱਸਦਾ ਹੈਗਾ, ਪਰ ਗੁਰੂ ਕੀ ਹੈ ਇਹ ਤਾਂ ਖੁਦ ਗੁਰੂ ਹੀ ਕਹਿ ਸਕਦਾ ਹੈ, ਕੋਈ ਦੂਜਾ ਹੋਰ ਨਹੀਂ ਜਿਹੜਾ ਗੁਰੂ ਦੀ ਉਚਾਈ ਨੂੰ ਬਿਆਨ ਕਰੇ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿੱਛੇ ਪਛਤਾਏ, ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਹੋਏ। ਤੋ ਗੁਰੂ ਦੀ ਉਚਾਈ ਤੇ ਗੁਰੂ ਖੁਦ ਹੀ ਜਾਣਦਾ ਹੈ। ਜਿਨ੍ਹਾਂ ਨੇ ਇੰਨੀ ਸਿੱਖੀ ਕਮਾਈ ਹੈ ਨਾ, ਆਪਾਂ ਤੇ ਸਾਰੇ ਨਿੱਕੀ ਨਿੱਕੀ ਗੱਲ ਤੇ ਦਾਅਵਾ ਕਰਨ ਲੱਗ ਜਾਂਦੇ ਹਾਂ। ਕਮਾਲ ਦੀ ਗੱਲ ਇਹ, ਭਾਈ ਗੁਰਦਾਸ ਜੀ ਵਰਗੇ ਮਹਾਨ ਗੁਰਸਿੱਖ ਉਹ ਖੁਦ ਕਥਦੇ ਨੇ, ਖੁਦ ਕਹਿੰਦੇ ਨੇ। ਈਵਨ ਤੁਸੀਂ ਭਾਈ ਗੁਰਦਾਸ ਜੀ ਤੋਂ ਵੀ ਉੱਚੀ ਸ਼ਖਸੀਅਤ ਗੁਰੂ ਰਾਮਦਾਸ ਮਹਾਰਾਜ ਦੇ ਬੋਲ ਪੜ੍ਹ ਲਓ। ਧੰਨ ਗੁਰੂ ਰਾਮਦਾਸ ਮਹਾਰਾਜ ਕੀ ਕਹਿੰਦੇ ਨੇ? ਤਵ, ਤਵ ਦਾ ਮਤਲਬ ਹੈ ਤੇਰੇ, ਤੇਰੇ ਮੈਂ ਕਿਹੜੇ ਕਿਹੜੇ ਗੁਣ ਕਥਨ ਕਰਾਂ। ਤੇ ਇੱਕ ਸ਼ਬਦ ਉਹਨਾਂ ਨੇ ਵਰਤਿਆ ਜਿਹੜਾ ਮੈਨੂੰ ਜ਼ਿਆਦਾ ਟੁੰਬਦਾ, ਉਹ ਕਹਿੰਦੇ ਨੇ ਜਬ ਗੁਰ ਬੋਲਾਂ ਤਬ ਬਿਸਮ ਹੋਏ ਜਾਏ। ਜਬ ਗੁਰ, ਉਹ ਕਹਿੰਦੇ ਗੁਰੂ ਦੇ ਬਾਰੇ ਕਥਨਾ ਤਾਂ ਵੱਖਰੀ ਗੱਲ, ਜਦੋਂ ਮੈਂ ਗੁਰੂ ਵੀ ਕਹਿੰਦਾ ਨਾ ਗੁਰੂ, ਤੇ ਗੁਰੂ ਦੀ ਜਿਹੜੀ ਪਰਸਨੈਲਿਟੀ ਜਾਂ ਗੁਰੂ ਦੀ ਜਿਹੜੀ ਇਮੇਜ ਮੇਰੀ ਸੁਰਤ ਵਿੱਚ ਵਸਦੀ ਹੈ, ਮੈਨੂੰ ਵਿਸਮਾਦ ਵਿੱਚ ਲੈ ਜਾਂਦੀ। ਗੁਰੂ ਬਾਰੇ ਐਕਸਪਲੇਨ ਕਰਨਾ ਤਾਂ ਸੈਕੰਡਰੀ ਹੈ ਨਾ, ਦੂਜਾ ਸਟੈਪ ਹੈ। ਜਬ ਗੁਰ ਬੋਲਾਂ ਤਬ ਬਿਸਮ ਹੋਏ ਜਾਏ। ਜਦੋਂ ਮੈਂ ਗੁਰੂ ਆਖਦਾ, ਗੁਰੂ ਦਾ ਨਾਮ ਵੀ ਲੈਂਦਾ, ਤਾਂ ਮੇਰੀ ਸੁਰਤ ਪ੍ਰੇਮ ਤੇ ਅਚਰਜ ਦੇ ਨਾਲ ਭਰ ਜਾਂਦੀ ਏ। ਇਸ ਤੋਂ ਅੱਗੇ ਮੇਰੇ ਕੋਲ ਸ਼ਬਦ ਨਹੀਂ ਹੁੰਦਾ ਵੀ ਮੈਂ ਗੁਰੂ ਨੂੰ ਐਕਸਪਲੇਨ ਕਰਾਂ। ਇੱਕ ਕਵੀ ਨੇ ਲਿਖਿਆ, ਚਲੀ ਪੂਤਰੀ ਲੋਨ ਕੀ ਅਥਾਹ ਸਿੰਧ ਕੀ ਲੈਨ। ਕਹਿੰਦੇ ਲੂਣ ਦੀ ਡਲੀ ਬੰਨ੍ਹ ਕੇ ਨਾ, ਲੂਣ ਦੀ ਡਲੀ ਧਾਗੇ ਨਾਲ ਕਿਸੇ ਨੇ ਉਹਨੂੰ ਸਮੁੰਦਰ ਦੇ ਪਾਣੀ ਦੇ ਵਿੱਚ ਇਵੇਂ ਵਗਾਇਆ ਵੀ ਮੈਂ ਇਹਦੇ ਨਾਲ ਪਾਣੀ ਨਾਪਣਾ। ਉਹ ਕਹਿੰਦੇ ਪਾਣੀ 'ਚ ਪੈਂਦੇ ਹੀ ਖੁਰ ਗਏ। ਮਾਪੋਗੇ ਕਾਹਦੇ ਨਾਲ? ਮਾਪਣਾ ਵੀ ਸਮੁੰਦਰ ਹੈ ਤੇ ਲੂਣ ਦੀ ਡਲੀ ਨਾਲ, ਜਿਹੜੀ ਪਾਣੀ ਵਿੱਚ ਪੈਂਦੇ ਹੀ ਖੁਰ ਜਾਏਗੀ। ਜਿਹੜੇ ਵੀ ਗੁਰੂ ਦੇ ਰਾਹ ਦੇ ਉੱਤੇ ਚੱਲੇ ਗੁਰੂ ਨੂੰ ਜਾਣਨ ਲਈ, ਉਹ ਗੁਰੂ ਵਿੱਚ ਹੀ ਅਭੇਦ ਹੋ ਗਏ। ਕਿਸੇ ਨੇ ਵਾਪਸ ਪਰਤ ਕੇ ਇਹ ਨਹੀਂ ਕਿਹਾ ਵੀ ਮੈਂ ਇੰਨਾ ਜਾਣ ਲਿਆ ਗੁਰੂ ਨੂੰ, ਉਹ ਕਹਿੰਦੇ ਜਾਣੇ ਹੀ ਕੱਖ ਨਹੀਂ। ਪਰ ਹਾਂ, ਇੱਕ ਸਕੂਨ ਤੇ ਆਨੰਦ ਹੈ ਕਿ ਅਸੀਂ ਇਸ ਰਾਹ ਦੇ ਪੰਧੀ ਹਾਂ। ਇੰਨਾ ਹੀ ਬੜਾ ਹੈ ਕਿ ਅਸੀਂ ਇਹ ਘਾਲਣਾ ਘਾਲਦੇ ਹਾਂ। ਸਾਡੇ ਪੁਰਖੇ, ਸਾਡੇ ਬਜ਼ੁਰਗ ਜਿਨ੍ਹਾਂ ਨੇ ਇੰਨੀਆਂ ਘਾਲਣਾ ਘਾਲੀਆਂ, ਜਦੋਂ ਉਹਨਾਂ ਨੂੰ ਕੋਈ ਕਹਿੰਦਾ ਸੀ ਨਾ ਇਹਦਾ ਜਿਵੇਂ ਆਪ ਸਾਨੂੰ ਸਕੂਲਾਂ ਵਿੱਚ ਇੱਕ ਕਹਾਣੀ ਪੜ੍ਹਾਈ ਜਾਂਦੀ ਸੀ ਵੀ ਇੱਕ ਬਜ਼ੁਰਗ ਬਾਬਾ ਜਿਹੜਾ ਸੀ ਨਾ, ਉਹ ਅੰਬ ਦਾ ਬੂਟਾ ਲਾ ਰਿਹਾ। ਉਹਨੂੰ ਬੂਟਾ ਲਾ ਕੇ ਉਹਨੇ ਪਾਣੀ ਪਾਇਆ ਤੇ ਉਹਦਾ ਨਿੱਕਾ ਜਿਹਾ ਪੋਤਰਾ ਆ ਕੇ ਉਹਦੇ ਕੋਲ ਕਹਿੰਦਾ, ਬਾਪੂ ਜੀ ਇਹ ਕੀ ਕਰਦੇ ਹੋ? ਉਹਨੇ ਕਿਹਾ, ਪੁੱਤਰ ਇਹ ਮੈਂ ਅੰਬ ਦਾ ਬੂਟਾ ਲਾਇਆ, ਇਹ ਵੱਡਾ ਹੋਏਗਾ, ਇਹਨੂੰ ਮੈਂ ਪਾਣੀ ਪਾਵਾਂਗਾ, ਇਹ ਵੱਡਾ ਹੋਏਗਾ, ਇਹਦੀ ਮੈਂ ਰਾਖੀ ਕਰਾਂਗਾ, ਕੋਈ ਅਵਾਰਾ ਪਸ਼ੂ ਨਾ ਖਾ ਜਾਏ, ਇਹਨੂੰ ਹੌਲੀ ਹੌਲੀ ਆਪਾਂ ਪਾਲ ਕੇ ਵੱਡਾ ਕਰਾਂਗੇ। ਜਦੋਂ ਇਹ ਵੱਡਾ ਹੋ ਜਾਏਗਾ ਫਿਰ ਇਹਨੂੰ ਬੂਰ ਪਏਗਾ, ਫਿਰ ਉਹਨੂੰ ਅੰਬ ਲੱਗਣਗੇ, ਫਿਰ ਉਹ ਅੰਬ ਪੱਕਣਗੇ, ਤਾਂ ਫਿਰ ਆਪਾਂ ਉਹਨੂੰ ਖਾਵਾਂਗੇ। ਬੱਚਾ ਭੋਲਾ ਸੀ, ਉਹਨੇ ਸਵਾਲ ਕੀਤਾ, ਕਹਿੰਦਾ ਬਾਪੂ ਜੀ ਓਨੇ ਚਿਰ ਨੂੰ ਤਾਂ ਤੁਸੀਂ ਮਰ ਜਾਣਾ, ਜਿੰਨੇ ਚਿਰ ਨੂੰ ਇਹਨੂੰ ਅੰਬ ਲੱਗਣੇ ਨੇ। ਬੂਟਾ ਤੁਸੀਂ ਲਾ ਰਹੇ ਹੋ, ਪਾਣੀ ਤੁਸੀਂ ਪਾ ਰਹੇ ਹੋ, ਤੁਸੀਂ 4 ਸਾਲ, 10 ਸਾਲ, 8, ਖੌਰੇ ਕਿੰਨੀ ਉਮਰ ਹੈ ਤੁਹਾਡੀ, ਪਰ ਮੈਨੂੰ ਲੱਗਦਾ ਹੈ ਕਿ ਜਿੰਨੇ ਚਿਰ ਨੂੰ ਇਹਨੂੰ ਅੰਬ ਲੱਗਣੇ ਨੇ ਓਨਾ ਚਿਰ ਨੂੰ ਤੁਸੀਂ ਹੋਣਾ ਨਹੀਂ। ਤੁਸੀਂ ਇਹਦੇ ਅੰਬ ਖਾਣੇ ਹੀ ਨਹੀਂ ਜਦੋਂ, ਤੇ ਇੰਨੇ ਲੰਮੇ ਚੱਕਰ 'ਚ ਕਿਉਂ ਪੈਂਦੇ ਹੋ, ਤੁਸੀਂ ਕਿਉਂ ਮਿਹਨਤ ਕਰਦੇ ਹੋ? ਉਹਨੇ ਕਿਹਾ, ਪੁੱਤਰ ਮੈਂ ਤੇਰੇ ਰੂਪ ਵਿੱਚ ਖਾਵਾਂਗਾ। ਜਿਹੜੇ ਅੰਬਾਂ ਦੇ ਬੂਟਿਆਂ ਦੇ ਅੰਬ ਮੈਂ ਖਾ ਰਿਹਾ ਉਹ ਮੇਰੇ ਦਾਦੇ ਨੇ ਲਾਏ ਸਨ, ਜਿਹੜੇ ਅੰਬ ਤੂੰ ਖਾਣੇ ਨੇ ਉਹ ਮੈਂ ਲਾਵਾਂਗਾ, ਜਿਹੜੇ ਤੇਰੇ ਪੋਤਰੇ ਖਾਣਗੇ ਉਹ ਤੂੰ ਲਾਏਂਗਾ।
ਇਹਦਾ ਮਤਲਬ ਹੈ ਸਭ ਕੁਝ ਆਪ ਖਾਣ ਲਈ ਨਹੀਂ ਕੀਤਾ ਜਾਂਦਾ। ਜਦੋਂ ਮੇਰੀ ਔਲਾਦ ਇਹਨੂੰ ਖਾਏਗੀ ਨਾ, ਮੈਂ ਸਮਝਾਂਗਾ ਮੈਨੂੰ ਮਿਲ ਗਿਆ। ਕਰਮ ਵਿੱਚ ਵੀ ਇੱਕ ਸਕੂਨ ਹੁੰਦਾ, ਚੇਤੇ ਰੱਖਿਓ। ਆਪਾਂ ਸਾਰੇ ਰਿਜ਼ਲਟ ਕੱਢਣ ਦੇ ਚੱਕਰ ਵਿੱਚ ਹੀ ਰਹਿੰਦੇ ਹਰ ਵੇਲੇ। ਪਾਠ ਕਰਾਂ ਕੀ ਮਿਲੇਗਾ? ਜੇ ਪਾਠ ਦਾ ਆਨੰਦ ਨਹੀਂ ਤੇ ਕੁਝ ਨਹੀਂ ਮਿਲੇਗਾ। ਸੇਵਾ ਕਰਾਂ ਤੇ ਕੀ ਮਿਲੇਗਾ? ਜੇ ਸੇਵਾ 'ਚ ਹੀ ਆਨੰਦ ਨਹੀਂ ਹੈ ਤੇ ਕੁਝ ਨਹੀਂ ਮਿਲੇਗਾ। ਮਤ ਕਰੋ। ਉਹ ਈਗੋ ਹੀ ਵਧਾਏਗੀ, ਖਿਝ ਹੀ ਵਧਾਏਗੀ, ਐਵੇਂ ਕਿਚ ਕਿਚ ਹੀ ਰਹੇਗੀ ਦੂਜਿਆਂ ਨਾਲ, ਨਿਕਲਣਾ ਕੁਝ ਨਹੀਂ ਉਹਦੇ 'ਚੋਂ। ਚੇਤੇ 'ਚ ਰੱਖਿਓ, ਕਰਮ ਦਾ ਵੀ ਆਪਣਾ ਸਕੂਨ ਹੈ। ਮਾਂ ਬੱਚੇ ਨੂੰ ਜਦੋਂ ਨਵ੍ਹਾਉਂਦੀ ਏ ਤੇ ਕੋਈ ਫਰਜ਼ ਪੂਰਤੀ ਨਹੀਂ ਕਰਦੀ। ਉਹਦੇ ਲਈ ਜਦੋਂ ਨਵੇਂ ਕੱਪੜੇ ਖਰੀਦਦੀ ਹੈ ਤੇ ਉਹਦੇ ਅੰਦਰ ਦੀ ਖੁਸ਼ੀ ਇੰਨੀ ਹੁੰਦੀ ਹੈ ਵੀ ਇਹ ਪਾ ਲਵੇ। ਉਸ ਵੇਲੇ ਉਹਦੇ ਅੰਦਰ ਸਵਾਰਥ ਨਹੀਂ, ਉਹਦੇ ਅੰਦਰ ਸਮਰਪਣ ਹੁੰਦਾ ਹੈ। ਚੇਤੇ ਰੱਖਿਓ, ਜਦੋਂ ਉਹ ਆਪ ਥੋੜ੍ਹਾ ਖਾ ਕੇ ਬੱਚੇ ਨੂੰ ਖਵਾਉਂਦੀ ਏ, ਉਹ ਉਸ ਤਿਆਗ ਵਿੱਚ ਉਹਨੂੰ ਜਿਹੜਾ ਆਨੰਦ ਮਿਲਦਾ ਹੈ ਨਾ, ਉਹਨਾਂ ਬੱਚੇ ਦੇ ਮੂੰਹ ਚੋਂ ਕੱਢ ਕੇ ਖੁਦ ਮੂੰਹ ਵਿੱਚ ਪਾ ਲਵੇ ਤਾਂ ਨਹੀਂ ਮਿਲੇਗਾ। ਕਰਮ ਵਿੱਚ ਵੀ ਇੱਕ ਆਨੰਦ ਹੁੰਦਾ ਜਿਹੜਾ ਅਸੀਂ ਗ੍ਰਹਿਣ ਨਹੀਂ ਕਰਦੇ। ਅਸੀਂ ਚਾਹੁੰਦੇ ਹਾਂ ਕੋਈ ਪੈਕੇਜ ਮਿਲੇ, ਕੋਈ ਗਿਫਟ ਮਿਲੇ, ਕੋਈ ਬਣਿਆ ਬਣਾਇਆ ਆਰਟੀਫਿਸ਼ੀਅਲ ਡੱਬਾ ਸਾਡੇ ਘਰ ਆ ਜਾਏ ਵੀ ਆਹ ਲਓ ਫਲ ਲੈ ਲਓ, ਪਾਠ ਕੀਤਾ ਤੇ ਫਲ ਲਓ, ਸੇਵਾ ਕੀਤੀ ਹੈ ਫਲ ਲਓ। ਫਲ ਤੇ ਆਨੰਦ ਹੈ, ਸਕੂਨ ਹੈ, ਸੈਟਿਸਫੈਕਸ਼ਨ ਹੈ। ਉਹ ਜਿਵੇਂ ਤੁਸੀਂ ਆਪਣੇ ਰਿਸ਼ਤੇ ਪਾਲਦੇ ਆ, ਉਹਦੇ ਪ੍ਰਤੀ ਤੁਸੀਂ ਹੰਬਦੇ ਹੋ, ਥੱਕਦੇ ਹੋ, ਮਿਹਨਤ ਕਰਦੇ ਹੋ, ਘਾਲਣਾ ਘਾਲਦੇ ਹੋ, ਧੁੱਪ ਛਾਂ ਸਹਿੰਦੇ ਹੋ, ਨੀਂਦਰਾ ਝਾਕਦੇ ਹੋ, ਭੁੱਖੇ ਰਹਿੰਦੇ ਹੋ, ਪਰ ਤੁਹਾਨੂੰ ਇੱਕ ਸਕੂਨ ਹੁੰਦਾ ਨਾ, ਮੈਂ ਆਪਣੇ ਪਰਿਵਾਰ ਲਈ ਕਰ ਰਿਹਾ, ਮੈਂ ਆਪਣੀ ਮਾਂ ਲਈ ਕਰ ਰਿਹਾ, ਪਤਨੀ ਲਈ ਕਰ ਰਿਹਾ, ਬੱਚੇ ਲਈ ਕਰ ਰਿਹਾ, ਭਰਾ ਲਈ ਕਰ ਰਿਹਾ। ਸਮਰਪਣ ਭਾਵ ਵਿੱਚ ਵੀ ਇੱਕ ਸਕੂਨ ਹੁੰਦਾ, ਤਕਲੀਫ ਨੂੰ ਸਹਿੰਦਿਆਂ ਵੀ ਤੁਸੀਂ ਅੰਦਰੋਂ ਖੁਸ਼ ਹੁੰਦੇ ਹੋ। ਜਦੋਂ ਅਸੀਂ ਧਰਮ ਦੇ ਦਾਇਰੇ ਵਿੱਚ ਆਉਂਦੇ, ਅਸੀਂ ਗੁਰੂ ਤੋਂ ਪਹਿਲਾਂ ਮੰਗਦੇ ਕੀ ਦਏਗਾ, ਪਾਠ ਕਰਾਂ ਤੇ ਕੀ ਦਏਗਾ, ਸੇਵਾ ਕਰਾਂ ਤੇ ਕੀ ਦਏਗਾ। ਉਹ ਜਿਹੜੀ ਚੀਜ਼ ਜਿਹੜਾ ਲੈਣ ਦੀ ਪ੍ਰਕਿਰਿਆ ਹੈ, ਗੁਰੂ ਨਾਲ ਜਦੋਂ ਅਸੀਂ ਇਸ ਤਰ੍ਹਾਂ ਦਾ ਵਪਾਰ ਕਰਦੇ ਹਾਂ ਤੇ ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ। ਹਜ਼ੂਰ ਨੇ ਆਖਿਆ ਫਿਰ ਤੂੰ ਬੱਝ ਕੇ ਕੰਮ ਕਰਦਾ, ਫਿਰ ਤੂੰ ਅੰਡਰ ਪ੍ਰੈਸ਼ਰ ਕਰਦਾ ਵੀ ਖੌਰੇ ਮਿਲੇਗਾ ਕਿ ਨਹੀਂ ਮਿਲੇਗਾ, ਪਤਾ ਨਹੀਂ ਪ੍ਰਵਾਨ ਹੋਏਗਾ ਕਿ ਨਹੀਂ ਹੋਏਗਾ। ਉਹ ਜਿਹੜੀ ਮਨੋਸਥਿਤੀ ਹੈ ਉਹਦੇ ਵਿੱਚ ਕੰਮ ਕਰਨ ਵਾਲਾ ਵੀ ਅੰਡਰ ਪ੍ਰੈਸ਼ਰ ਹੈ ਤੇ ਉਹ ਕਰਮ ਕਰਨ ਵਾਲਾ ਜਿਹੜਾ ਹੈ ਉਹ ਕਦੇ ਖੁਸ਼ ਨਹੀਂ ਹੁੰਦਾ, ਨਾ ਕਰਨ ਲੱਗਿਆਂ, ਨਾ ਕਰਦਿਆਂ ਹੋਇਆਂ ਤੇ ਨਾ ਕਰਨ ਤੋਂ ਬਾਅਦ। ਉਹਨੇ ਅਸਲ ਰਸ ਤੇ ਗਵਾ ਲਿਆ। ਜਿਵੇਂ ਸਿਆਣੇ ਕਹਿੰਦੇ ਨਾ, ਬਿਖ ਵਿਦਿਆ ਅਭਿਆਸ ਬਿਨ ਭੋਜਨ ਗਰਲ ਅਘਾਏ। ਜਿਹੜਾ ਪ੍ਰਸ਼ਾਦਾ ਹੈ, ਪ੍ਰਸ਼ਾਦਾ ਛਕੀਦਾ ਪੇਟ ਦੀ ਭੁੱਖ ਦੂਰ ਕਰਨ ਲਈ, ਐਨਰਜੀ ਲਈ। ਸਰੀਰ ਨੂੰ ਭੋਜਨ ਤੋਂ ਐਨਰਜੀ ਮਿਲਣੀ ਹੈ, ਪਰ ਪ੍ਰਸ਼ਾਦਾ ਛਕਣ ਦਾ ਵੀ ਤੇ ਇੱਕ ਸਵਾਦ ਹੁੰਦਾ ਹੈ ਕਿ ਨਹੀਂ ਹੁੰਦਾ?
ਆਪਾਂ ਜਦੋਂ ਰੋਟੀ ਖਾਂਦੇ ਹਾਂ, ਉਹਦਾ ਵੀ ਤੇ ਇੱਕ ਟੇਸਟ। ਮੰਨ ਲਓ ਸਾਨੂੰ ਕੋਈ ਫਿੱਕੀ ਕੱਚੀ ਰੋਟੀ ਲਾਹ ਕੇ ਦੇ ਦੇ ਤੇ ਆਪਾਂ ਉਹਨੂੰ ਆਖੀਏ ਵੀ ਤਾਂ ਸਹੀ ਨਹੀਂ ਖਾਣ ਦੇ ਯੋਗ, ਕਹੇਗਾ ਢਿੱਡ ਹੀ ਭਰਨਾ, ਐਨਰਜੀ ਚਾਹੀਦੀ ਹੈ ਤੈਨੂੰ, ਜ਼ਬਾਨ ਨਾਲ ਕੀ? ਆਪਾਂ ਕਹਿੰਦੇ ਨਹੀਂ, ਸਵਾਦ ਵੀ ਤੇ ਲੱਗੇ ਨਾ, ਇਵੇਂ ਜ਼ਹਿਰ ਥੋੜ੍ਹਾ ਖਾ ਲੈਣਾ। ਰੋਟੀ ਕਾਹਦੇ ਲਈ ਖਾਂਦੇ ਹਾਂ? ਸਰੀਰ ਨੂੰ ਐਨਰਜੀ ਮਿਲੇ, ਪਰ ਉਹਦਾ ਵੀ ਤੁਸੀਂ ਟੇਸਟ ਲੈਂਦੇ ਹੋ। ਜਿਹੜੀ ਚੀਜ਼ ਵਿੱਚ ਟੇਸਟ ਨਹੀਂ, ਉਹਨੂੰ ਤੁਸੀਂ ਗ੍ਰਹਿਣ ਨਹੀਂ ਕਰਦੇ, ਭਾਵੇਂ ਐਨਰਜੀ ਉਹਦੇ ਤੋਂ ਵੀ ਬਥੇਰੀ ਮਿਲਦੀ ਹੈ। ਹੋ ਸਕਦਾ ਜ਼ੁਬਾਨ ਨੂੰ ਟੇਸਟ ਨਾ ਹੋਵੇ। ਫਿਰ ਜਦੋਂ ਅਸੀਂ ਕੋਈ ਨੇਕ ਕੰਮ ਕਰਦੇ ਹਾਂ, ਜੇ ਅਸੀਂ ਕਰਮ ਦਾ ਟੇਸਟ ਨਹੀਂ ਲੈਂਦੇ, ਇਹੀ ਧਿਆਨ ਰੱਖਦੇ ਹਾਂ ਕਿ ਇਹਦਾ ਰਿਜ਼ਲਟ ਕੀ ਹੋਏਗਾ, ਸਾਨੂੰ ਕੀ ਮਿਲੇਗਾ, ਤਾਂ ਉਹ ਬੇਸਵਾਦਾ ਕੰਮ ਅਸੀਂ ਕਿਵੇਂ ਦਾ ਕਰਾਂਗੇ, ਆਪ ਸੋਚ ਕੇ ਵੇਖੋ। ਤੋ ਇੱਕ ਭੋਜਨ ਹੁੰਦਾ, ਸਵਾਦ ਭੋਜਨ ਵੀ ਹੋਵੇ, ਜੇ ਤੁਸੀਂ ਉਹਨੂੰ ਚੇਥਦੇ ਨਹੀਂ, ਪ੍ਰੋਪਰ ਢੰਗ ਨਾਲ ਉਸ ਨੂੰ ਚਬਾਉਂਦੇ ਨਹੀਂ, ਤਾਂ ਇਹ ਤਾਂ ਆਪਾਂ ਸਾਰੇ ਹੀ ਜਾਣਦੇ ਵੀ ਉਹ ਪੇਟ ਦੀ ਖਰਾਬੀ ਤੇ ਬਦਹਜ਼ਮੀ ਦਾ ਕਾਰਨ ਹੀ ਬਣਦਾ ਹੈ, ਮਿਹਦੇ ਦਾ ਰੋਗ ਬਣਦਾ ਹੈ। ਉਹ ਜਿਹੜਾ ਕੰਮ ਦੰਦਾਂ ਨੇ ਕਰਨਾ ਉਹ ਸਾਡੇ ਢਿੱਡ ਨੂੰ ਕਰਨਾ ਪੈਂਦਾ। ਅਸੀਂ ਜਿਹੜੀ ਜੌਬ ਦੰਦਾਂ ਤੋਂ ਲੈਣੀ ਸੀ, ਉਹ ਅਸੀਂ ਪੇਟ ਨੂੰ ਸੌਂਪ ਦਿੱਤੀ ਵੀ ਤੈਨੂੰ ਇੱਕ ਹੋਰ ਜੌਬ ਦੇ ਦਿੱਤੀ। ਠੀਕ ਹੈ ਨਾ ਜੀ? ਹੁਣ ਖਰਾਬੀ ਕਿਹਦੀ ਸੀ? ਵੀ ਪਹਿਲੀ ਡਿਊਟੀ ਦੰਦਾਂ ਨੇ ਕਰਨੀ ਸੀ, ਉਹਨਾਂ ਤੋਂ ਲਈ ਨਹੀਂ, ਉਹਨਾਂ ਨੂੰ ਵਿਹਲੇ ਛੱਡ ਦਿੱਤਾ ਵੀ ਤੂੰ ਆਪਣਾ ਹੀ ਹੈ, ਕੋਈ ਨਹੀਂ, ਤੇ ਪੇਟ ਨੂੰ ਉਹ ਜੌਬ ਵੀ ਦੇ ਦਿੱਤੀ। ਹੁਣ ਉਹਨੂੰ ਕਿਹਾ ਵਿਦਵਾਨ ਜਨਾਂ ਨੇ, ਭੋਜਨ ਕਰ ਲਗਾਏ, ਵੀ ਤੂੰ ਤਾਂ ਉਹਨੂੰ ਨਿਗਲਿਆ ਹੈ, ਤੇ ਜਿਹੜਾ ਨਿਗਲਿਆ ਹੈ ਉਹ ਰਿਐਕਸ਼ਨ ਕਰੇਗਾ, ਉਹ ਤੈਨੂੰ ਦੱਸੇਗਾ। ਇਸੇ ਤਰ੍ਹਾਂ ਜਿਹੜੀ ਵਿੱਦਿਆ ਹੈ, ਇੱਥੇ ਵਿੱਦਿਆ ਤੋਂ ਭਾਵ ਕੋਈ ਵੀ ਚੰਗਾ ਉਪਦੇਸ਼ ਗੁਰੂ ਬਾਣੀ ਦਾ, ਕਿਸੇ ਬਜ਼ੁਰਗ ਦੀ ਸਿੱਖਿਆ, ਕੋਈ ਸਮਾਜ ਦੀ ਕੋਈ ਚੰਗੀ ਗੱਲ, ਜੇ ਉਹ ਅਭਿਆਸ ਵਿੱਚ ਨਹੀਂ ਹੈ ਤੇ ਕੇਵਲ ਇੱਥੇ ਰੱਖੀ ਹੋਈ ਹੈ, ਉਹ ਹੰਕਾਰ ਦੀ ਸੜੇ ਹਾਂਦ ਪੈਦਾ ਕਰੇਗੀ। ਸੇਵਾ 'ਚ ਜੇ ਟੇਸਟ ਨਹੀਂ ਹੈ ਤਾਂ ਈਗੋ ਵਧਾਏਗੀ, ਨਿਮਰਤਾ ਵਿੱਚ ਨਹੀਂ ਆਉਣ ਦੇਗੀ। ਧਰਮ ਗ੍ਰੰਥ ਦਾ ਪਠਨ ਪਾਠ ਜੇ ਉਹਦਾ ਟੇਸਟ ਨਹੀਂ ਲੈ ਰਿਹਾ ਤੁਸੀਂ ਕਰਨ ਲੱਗਿਆਂ ਜਾਂ ਸੁਣਨ ਲੱਗਿਆਂ ਜਾਂ ਪੜ੍ਹਨ ਲੱਗਿਆਂ, ਤਾਂ ਉਹ ਅਸੀਂ ਦੂਜਿਆਂ ਨੂੰ ਦੱਸਦੇ ਹੀ ਖੱਪ ਜਾਵਾਂਗੇ, ਮੈਂ ਇੰਨਾ ਕੀਤਾ, ਮੈਂ ਇੰਨਾ ਕੀਤਾ, ਮੈਂ ਇੰਨਾ ਕੀਤਾ। ਉਹਦੇ 'ਚ ਸਵਾਦ ਕੋਈ ਨਹੀਂ, ਆਨੰਦ ਕੋਈ ਨਹੀਂ। ਭਾਈ ਲਹਿਣਾ ਜੀ ਨੇ ਜਿਸ ਗੁਰਸਿੱਖ ਤੋਂ ਗੁਰੂ ਮਹਾਰਾਜ ਦੀ ਬਾਣੀ ਸਰਵਣ ਕੀਤੀ ਸੀ, ਭਾਈ ਜੋਧ, ਖਡੂਰ ਸਾਹਿਬ ਦੇ ਰਹਿਣ ਵਾਲਾ, ਜੇ ਭਲਾ ਉਹ ਸਾਡੇ ਵਾਂਗੂ ਜਿਵੇਂ ਅਸੀਂ ਕਰਦੇ ਹਾਂ ਮਿੰਨ ਮਿੰਨ ਕਰ ਲੈਂਦਾ ਤੇ ਭਾਈ ਲਹਿਣਾ ਸਮਝ ਲੈਂਦਾ ਵੀ ਇਹ ਕੀ ਆਂਦਾ ਹੈ। ਬੰਦਾ ਪਾਠ ਕਰ ਰਿਹਾ ਇੰਨੀ ਰੂਹ ਨਾਲ, ਉਹ ਇੱਕ ਪੌੜੀ ਨੂੰ ਬਾਰ-ਬਾਰ ਪੜ੍ਹ ਰਿਹਾ, ਉਹਨੂੰ ਖੌਰੇ ਕੀ ਆਨੰਦ ਤੇ ਕੀ ਸਵਾਦ ਆਉਂਦਾ। ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ। ਮੰਦਾ ਮੂਲ ਨਾ ਕੀਚਈ ਦੇ ਲੰਮੀ ਨਦਰ ਨਿਹਾਲੀਐ, ਜਿਉ ਸਾਹਿਬ ਨਾਲ ਨਾ ਹਾਰੀਐ ਤੇ ਵੇਹਾ ਪਾਸਾ ਢਾਲੀਐ, ਕਿਛ ਲਾਹੇ ਉੱਪਰ ਘਾਲੀਐ।
ਉਹ ਇਸ ਗੱਲ ਤੋਂ ਬੇਖਬਰ ਸੀ ਵੀ ਮੇਰੀ ਕੋਈ ਸੁਣਦਾ ਵੀ ਹੈ, ਉਹ ਤਾਂ ਖੁਦ ਨੂੰ ਸੁਣਾ ਰਿਹਾ। ਇਹ ਤੇ ਲੈਸਨ ਹੈ, ਪਾਠ। ਗੁਰੂ ਨੇ ਲੈਸਨ ਦਿੱਤਾ ਹੈ, ਸਿੱਖ ਨੇ ਉਹਨੂੰ ਪੜ੍ਹਨਾ ਹੈ, ਸਿੱਖ ਨੇ ਉਹਨੂੰ ਯਾਦ ਕਰਨਾ ਹੈ। ਉਹ ਆਪਣੇ ਆਪ ਲਈ ਪੜ੍ਹ ਰਿਹਾ, ਉਹਦੇ ਵਿੱਚ ਉਹ ਕਿਸੇ ਦੀ ਇਨਵੋਲਵਮੈਂਟ ਨਹੀਂ, ਉਹਦੀ ਖੁਦ ਦੀ ਇਨਵੋਲਵਮੈਂਟ ਹੈ, ਸੈਲਫ ਇਨਵੋਲਵਮੈਂਟ। Gurbani ਹੈ ਹੀ ਸੈਲਫ ਇਨਵੋਲਵਮੈਂਟ। ਜੇ ਅਸੀਂ ਵਿੱਚ ਸ਼ਾਮਲ ਨਹੀਂ ਹਾਂ, ਮੈਂ ਵਿੱਚ ਇਨਵੋਲਵ ਨਹੀਂ ਹਾਂ, ਕੌਣ ਪੜ੍ਹ ਗਿਆ ਪੜ੍ਹਨ ਵਾਲੇ ਨੂੰ ਵੀ ਪਤਾ ਨਹੀਂ, ਕੌਣ ਸੁਣ ਗਿਆ ਸੁਣਨ ਵਾਲੇ ਨੂੰ ਵੀ ਪਤਾ ਨਹੀਂ। ਉਹ ਜਿਹੜੀ ਇਨਵੋਲਵਮੈਂਟ ਹੈ, ਉਹ ਜਿਹੜੀ ਸ਼ਮੂਲੀਅਤ ਹੈ ਉਸ ਦੀ ਖੁਦ ਦੀ, ਉਹਦੇ ਉੱਤੇ ਅਸਰ ਹੋਏਗਾ ਗੁਰੂ ਦੀ ਬਾਣੀ ਦਾ, ਗੁਰੂ ਦੇ ਸ਼ਬਦ ਦਾ। ਸਤਿਗੁਰੂ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਇੰਨੇ ਪ੍ਰੇਮ ਤੇ ਇੰਨੇ ਵੈਰਾਗ ਨਾਲ ਉਹ ਪੜ੍ਹ ਰਹੇ ਸਨ। ਭਾਈ ਲਹਿਣਾ ਜੀ ਨੇ ਉਹਨੂੰ ਬੜੀ ਇਕਾਗਰਤਾ ਨਾਲ ਸੁਣਿਆ। ਬੜੀ ਸਧਾਰਨ ਲਹਿਜੇ ਦੀ ਬਾਣੀ ਹੈ, ਕੋਈ ਡਿਫੀਕਲਟ ਵਰਡ ਨਹੀਂ, ਕੋਈ ਔਖਾ ਸ਼ਬਦ ਨਹੀਂ ਜਿਹਦੇ ਲਈ ਡਿਕਸ਼ਨਰੀ ਖੋਲ੍ਹਣੀ ਪਵੇ। ਸਿੱਧੀ ਸਿੱਧੀ ਗੱਲ ਸੀ ਤੇ ਸਮਝ ਆ ਰਹੀ ਸੀ ਵੀ ਭਾਈ ਜੋਧ ਕੀ ਪੜ੍ਹ ਰਿਹਾ। ਭਾਈ ਲਹਿਣੇ ਨੇ ਸੁਣਿਆ। ਖੂਹ ਤੇ ਇਸ਼ਨਾਨ ਕਰਨ ਵਾਸਤੇ ਭਾਈ ਜੋਧ ਆਇਆ। ਖੂਹ ਤੇ ਇਸ਼ਨਾਨ ਪੁਰਾਣੇ ਸਟਰਕਚਰ ਸੀ ਪਿੰਡਾਂ ਦਾ। ਸਵੇਰੇ ਵੇਲੇ ਪਹਿਲੋਂ ਮਰਦ ਜਾਂਦੇ ਸਨ ਇਸ਼ਨਾਨ ਪਾਣੀ ਕਰਕੇ, ਫਿਰ ਜਦੋਂ ਦਿਨ ਚੜ੍ਹ ਜਾਂਦਾ ਸੀ ਫਿਰ ਔਰਤਾਂ ਖੂਹ ਤੇ ਜਾਂਦੀਆਂ ਸਨ। ਇੱਕ ਤਹਿਜ਼ੀਬ ਸੀ ਪਿੰਡਾਂ ਦੀ, ਇੱਕ ਤਹਿਜ਼ੀਬ ਸੀ। ਔਰਤਾਂ ਖੂਹ ਤੇ ਹਨ, ਬੰਦਾ ਨਹੀਂ ਜਾਏਗਾ। ਜਦੋਂ ਉਹਨਾਂ ਨੇ ਆਪਣਾ ਕੰਮ ਨਿਬੇੜ ਲਿਆ, ਇੱਕ ਵਕਤ ਮਿਥਿਆ ਸੀ ਪਿੰਡ ਨੇ ਇੱਕ ਸਾਂਝੇ ਰੂਪ 'ਚ, ਲੋਕਾਂ ਦੀ ਇੱਕ ਤਹਿਜ਼ੀਬ ਸੀ ਜਿਹਦਾ ਉਹ ਪਾਲਣ ਕਰਦੇ ਸਨ। ਇਸ ਕਰਕੇ ਸਾਰੇ ਪਿੰਡ ਦੇ ਵਿੱਚ ਇੱਕ ਭਾਈਚਾਰਕ ਸਾਂਝ ਹੈ। ਤੋ ਸਵੇਰ ਦਾ ਵਕਤ ਸੀ, ਸਾਰੇ ਮਰਦ ਖੂਹ ਤੇ ਇਸ਼ਨਾਨ ਕਰਨ ਜਾਂਦੇ ਸਨ। ਉੱਥੇ ਭਾਈ ਜੋਧ ਜਦੋਂ ਬਾਣੀ ਦਾ ਵਾਕ ਪੜ੍ਹ ਰਿਹਾ ਹੈ, ਇਹ ਕੋਈ ਗੁਸਤਾਖੀ ਨਹੀਂ ਸੀ ਵੀ ਉਹ ਇਸ਼ਨਾਨ ਕਰਦਿਆਂ ਬਾਣੀ ਪੜ੍ਹਦਾ, ਇਹ ਉਹਦੀ ਰੂਹ ਦੀ ਖੁਰਾਕ ਉਹ ਪੜ੍ਹਦਾ, ਇਹ ਉਹਦਾ ਤੇ ਗੁਰੂ ਦਾ ਰਿਲੇਸ਼ਨ ਹੈ, ਮੈਂ ਵਿੱਚ ਕੌਣ ਆ, ਤੁਸੀਂ ਵਿੱਚ ਕੌਣ ਹੋ। ਇਸ ਕਰਕੇ ਜਿਹੜਾ ਇਹ ਰਿਲੇਸ਼ਨ ਹੈ ਗੁਰੂ ਦੇ ਨਾਲ, ਉਹਨੂੰ ਫੋਲੋ ਕਰਦਾ, ਉਹਨੂੰ ਸਮਰਪਿਤ ਹੈ। ਭਾਈ ਲਹਿਣਾ ਜੀ ਨੇ ਜਦੋਂ ਵਾਕ ਸੁਣੇ ਤੇ ਉਹਨਾਂ ਦੇ ਮਨ ਤੇ ਅਸਰ ਅੰਦਾਜ਼ ਹੋਏ। ਉਹੀ ਨਹੀਂ, ਭਾਈ ਜੋਧ ਦੀ ਆਪਣੀ ਰਹਿਣੀ ਵੀ ਉਹਦੇ ਉੱਤੇ ਅਸਰ, ਕਿਉਂਕਿ ਉਹ ਵੀ ਉਸੇ ਨਗਰ ਦਾ ਹੀ ਰਹਿਣ ਵਾਲਾ ਹੈ। ਤੋ ਗਰੀਬ ਨਵਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਨੇੜਤਾ ਜਿਹੜੀ ਉਹ ਬਾਣੀ ਦੇ ਰਾਹੀਂ ਹੋਈ। ਭਾਈ ਲਹਿਣਾ ਜੀ ਨੇੜੇ ਹੋਏ ਗੁਰੂ ਦੇ, ਗੁਰੂ ਉਪਦੇਸ਼ ਰਾਹੀਂ, ਤੇ ਉਪਦੇਸ਼ ਦੇਣ ਵਾਲੇ ਦੀ ਜਦੋਂ ਸੋਹਬਤ ਮਾਣੀ ਤੇ ਮੁਕੰਮਲ ਹੋ ਗਿਆ ਕਾਰਜ। ਸਾਧ ਮਿਲੈ ਸਿੱਧ ਪਾਈਐ, ਕੇਹ ਜੋਗ ਕੇ ਭੋਗ, ਦੂਹੁ ਮਿਲ ਕਾਰਜ ਉਪਜੈ RAM ਨਾਮ ਸੰਜੋਗ। ਤੋ ਗਰੀਬ ਨਵਾਜ ਮਹਾਰਾਜ ਨੇ ਸਾਨੂੰ ਜੋ ਇਹ ਬਖਸ਼ਿਸ਼ ਦਿੱਤੀ ਹੈ gurbani, ਫਿਰ ਇਸ ਬਾਣੀ ਨੂੰ ਕਮਾਉਣ ਵਾਲੇ, ਉਚਾਰਨ ਵਾਲੇ ਉਹ ਮਹਾਨ ਸਤਪੁਰਖ, ਉਹਨਾਂ ਨੇ ਜੋ ਸਧਾਰਨ ਜੀਵਨ ਵਿੱਚ ਜੀਵਿਆ ਔਰ ਵੱਡੀਆਂ ਕਰਨੀਆਂ ਕੀਤੀਆਂ, ਉਹ ਇਤਿਹਾਸ ਇਹ ਸਾਡੇ ਲਈ ਬੜੀਆਂ ਇੰਪੋਰਟੈਂਟ, ਬੜੀਆਂ ਮਹੱਤਵਪੂਰਨ ਵਸਤੂਆਂ ਹਨ। ਇਹਨਾਂ ਸਭਨਾਂ ਦਾਤਾਂ ਨੂੰ ਅਸੀਂ ਜੀ ਜਾਨ ਨਾਲ ਸੰਭਾਲਣ ਦਾ ਯਤਨ ਕਰੀਏ। ਗਰੀਬ ਨਵਾਜ ਮਿਹਰ ਕਰਨ, ਸਾਡੇ ਮਨਾਂ ਵਿੱਚ ਸਤਿਗੁਰਾਂ ਦਾ ਪਿਆਰ, gurbani ਦੀ ਸਿੱਖਿਆ ਅਤੇ ਆਪਣੇ ਮਹਾਨ ਪੁਰਖਿਆਂ ਦੀ ਸ਼ਖਸੀਅਤ ਦਾ ਆਦਰ ਜਿਹੜਾ ਉਹ ਪੈਦਾ ਹੋਵੇ। ਆਪ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਭੁੱਲ ਚੁੱਕ ਦੀ ਖਿਮਾ, ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।